ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਡੇ ਜਰਨੈਲਾਂ ਵਿੱਚੋਂ ਇੱਕ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਤਿਨਾਂ ਦੇ ਜੀਵਨ ਦੇ ਬਾਰੇ ਵਿੱਚ ਵਿਚਾਰ ਕਰਾਂਗੇ। ਸਰਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਦਾ ਲੋਹਾ ਸਿੱਖਾਂ ਨੇ ਤੇ ਮੰਨਿਆ, ਸਿੱਖਾਂ ਦੇ ਨਾਲ ਨਾਲ ਮੁਗਲ, ਪਠਾਣਾ, ਮੁਸਲਮਾਨਾਂ, ਤਾਲਿਬਾਨੀਆਂ ਤੇ ਅਫਗਾਨੀਆਂ ਤੋਂ ਇਲਾਵਾ ਅੰਗਰੇਜ਼ ਨੇ ਵੀ ਮੰਨਿਆ। ਸੰਨ 1881 ਦੇ ਵਿੱਚ ਅੰਗਰੇਜ਼ੀ ਤੇ ਫਰਾਂਸੀਸੀ ਅਖਬਾਰਾਂ ਦੇ ਵਿੱਚ ਚਰਚਾ ਹੋਈ ਕਿ ਸੰਸਾਰ ਦਾ ਸਭ ਤੋਂ ਵੱਡਾ ਤੇ ਕਾਮਯਾਬ ਜਰਨੈਲ ਕੌਣ ਹੈ। ਨੈਪੋਲੀਅਨ ਦਾ ਜ਼ਿਕਰ ਕੀਤਾ ਗਿਆ, ਹੋਰ ਕਈ ਯੂਰਪਨ ਜਰਨੈਲਾਂ ਦਾ ਜ਼ਿਕਰ ਹੋਇਆ। ਯੂਰਪਨ ਜਰਨੈਲਾਂ ਤੋਂ ਬਾਅਦ ਏਸ਼ੀਆਈ ਜਰਨੈਲਾਂ ਦੇ ਵਿੱਚ ਹਲਾਕੂ ਦਾ ਨਾਮ ਆਇਆ, ਚੰਗੇਜ਼ ਖਾਨ ਦਾ ਨਾਮ ਆਇਆ, ਅਲਾਊਦੀਨ ਦਾ ਜ਼ਿਕਰ ਕੀਤਾ ਗਿਆ ਤੇ ਜਿਸ ਵਕਤ ਸਿੱਖ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਦਾ ਜ਼ਿਕਰ ਹੋਇਆ ਤੇ ਅੰਗਰੇਜ਼ ਲਿਖਾਰੀ ਨੇ ਆਪਣਾ ਸਿਰ ਨੀਵਾਂ ਕਰ ਦਿੱਤਾ ਤੇ ਕਹਿ ਦਿੱਤਾ ਕਿ ਸਾਰੇ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਤੇ ਕਾਮਯਾਬ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਹੈ, ਜਿਸ ਨੇ ਮਾਮੂਲੀ ਜਿਹੀ ਗਿਣਤੀ ਦੀ ਫੌਜ ਦੇ ਨਾਲ ਅਫਗਾਨਿਸਤਾਨ ਜੈਸੇ ਮੁਲਕ ਦੇ ਉੱਤੇ ਫਤਿਹ ਪ੍ਰਾਪਤ ਕੀਤੀ, ਜਿਸ ਤੇ ਅੰਗਰੇਜ਼ ਫੌਜਾਂ ਦੀ ਗਿਣਤੀ, ਤਾਕਤ ਤੇ ਖਜ਼ਾਨਾ ਹੁੰਦਿਆਂ ਹੋਇਆਂ ਵੀ ਫੇਲ ਹੋ ਗਏ ਸਨ। ਸਰਦਾਰ ਹਰੀ ਸਿੰਘ ਨਲੂਆ ਨੇ ਹਿੰਦੁਸਤਾਨ ਦੇ ਕੋਲੋਂ ਖੁੱਸਿਆ ਹੋਇਆ ਇਲਾਕਾ ਪਿਸ਼ਾਵਰ ਦਾ, ਜੋ ਕਿ 836 ਸਾਲ ਤੋਂ ਹਿੰਦੁਸਤਾਨ ਦੇ ਕੋਲੋਂ ਖੁੱਸਿਆ ਹੋਇਆ ਸੀ, ਇਸ ਜਰਨੈਲ ਨੇ ਵਾਪਸ ਉਸ ਨੂੰ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਖਾਲਸਾ ਰਾਜ ਦੇ ਵਿੱਚ ਸ਼ਾਮਲ ਕੀਤਾ। ਇਸ ਮਹਾਨ ਜਰਨੈਲ ਨੇ ਉਹਨਾਂ ਅਫਗਾਨੀਆਂ ਤੇ ਤਾਲਿਬਾਨੀਆਂ ਦੇ ਅੰਦਰ ਆਪਣੀ ਧਾਕ ਜਮਾਈ, ਜਿਨ੍ਹਾਂ ਤੋਂ ਅੱਜ ਵੀ ਅਮਰੀਕਾ ਵਰਗਾ ਦੇਸ਼ ਜਿਹੜਾ ਹੈ, ਜਿਨ੍ਹਾਂ ਦੇ ਅੱਗੇ ਘੁਟਨੇ ਟੇਕ ਕੇ ਵਾਪਸ ਆਪਣੇ ਦੇਸ਼ ਪਰਤ ਗਿਆ। ਅੱਜ ਵੀ ਅਫਗਾਨੀ ਇਸਤਰੀਆਂ ਆਪਣੇ ਬੱਚਿਆਂ ਨੂੰ ਹਰੀ ਸਿੰਘ ਦਾ ਨਾਮ ਲੈ ਕੇ ਤੇ ਚੁੱਪ ਕਰਵਾਉਂਦੀਆਂ ਹਨ। ਜਿਵੇਂ ਕਿ ਹਿੰਦੁਸਤਾਨ ਦੇ ਵਿੱਚ ਬੱਚੇ ਨੂੰ ਚੁੱਪ ਕਰਵਾਉਣ ਵਾਸਤੇ ਕਿਹਾ ਜਾਂਦਾ ਹੈ, "ਪੁੱਤ ਚੁੱਪ ਕਰ ਜਾ, ਮਾਊ ਬਿੱਲੀ ਆ ਜਾਵੇਗੀ।" ਇਸ ਤਰ੍ਹਾਂ ਅਫਗਾਨੀ ਔਰਤਾਂ ਆਪਣੇ ਬੱਚਿਆਂ ਨੂੰ ਚੁੱਪ ਕਰਵਾਉਣ ਵਾਸਤੇ ਸ਼ਬਦ ਵਰਤਦੀਆਂ ਹਨ, "ਚੁੱਪ ਸ਼ਾ ਬੱਚਿਆ, ਹਰੀਆ ਰਾਗਲੇ।" ਚੁੱਪ ਹੋ ਜਾ, ਨਹੀਂ ਤੇ ਹਰੀ ਸਿੰਘ ਨਲੂਆ ਆ ਜਾਵੇਗਾ। ਸੋ ਸਰਦਾਰ ਹਰੀ ਸਿੰਘ ਦਾ ਜਨਮ ਸੰਨ 1791 ਨੂੰ ਗੁਜਰਾਂਵਾਲਾ ਵਿਖੇ ਪਿਤਾ ਸਰਦਾਰ ਗੁਰਦਿਆਲ ਸਿੰਘ ਤੇ ਮਾਤਾ ਧਰਮ ਕੌਰ ਜੀ ਦੇ ਗ੍ਰਹਿ ਵਿਖੇ ਹੋਇਆ। ਹਰੀ ਸਿੰਘ ਅਜੇ 7 ਸਾਲਾਂ ਦੇ ਹੀ ਹੋਏ ਸਨ ਤੇ ਪਿਤਾ ਅਕਾਲ ਚਲਾਣਾ ਕਰ ਗਏ ਤੇ ਹਰੀ ਸਿੰਘ ਦੀ ਜ਼ਿੰਮੇਵਾਰੀ, ਪਾਲਣਾ ਪੋਸ਼ਣਾ ਦਾ ਸਾਰਾ ਭਾਰ ਜਿਹੜਾ ਸੀ, ਉਹ ਮਾਤਾ ਜੀ ਦੇ ਸਿਰ ਤੇ ਆ ਗਿਆ। ਮਾਤਾ ਜੀ ਨੇ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ ਤੇ ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਇਹ ਜ਼ਿੰਮੇਵਾਰੀ ਜਿਹੜੀ ਸੀ ਨਿਭਾਈ। ਉਹਨਾਂ ਨੇ ਹਰੀ ਸਿੰਘ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ, ਘੋੜ ਸਵਾਰੀ, ਸ਼ਸਤਰ ਵਿੱਦਿਆ ਦਾ ਖਾਸ ਪ੍ਰਬੰਧ ਕੀਤਾ। ਨਾਲ ਨਾਲ ਉਹਨਾਂ ਦੇ ਮਾਮਾ ਜੀ ਦਾ ਵੀ ਇਸ ਦੇ ਵਿੱਚ ਯੋਗਦਾਨ ਰਿਹਾ ਹੈ। ਜਿਸ ਵਕਤ ਹਰੀ ਸਿੰਘ 10 ਸਾਲ ਦੇ ਹੋਏ ਤੇ ਉਹਨਾਂ ਨੂੰ ਅੰਮ੍ਰਿਤਪਾਨ ਕਰਵਾ ਕੇ ਗੁਰੂ ਦੇ ਲੜ ਲਾਇਆ ਗਿਆ। ਉਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹਰ ਸਾਲ ਬਸੰਤ ਪੰਚਮੀ ਤੇ ਸ਼ਾਹੀ ਦਰਬਾਰ ਸਜਾਇਆ ਕਰਦੇ ਸਨ ਤੇ ਜਿਸ ਵਿੱਚ ਨੌਜਵਾਨ ਸੂਰਮੇ ਬਹਾਦਰ ਆ ਕੇ ਆਪਣੀ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਇਆ ਕਰਦੇ ਸਨ। ਤੇ ਇਸ ਮੇਲੇ ਦੇ ਵਿੱਚ ਸੰਨ 1805 ਲਗਭਗ ਹਰੀ ਸਿੰਘ ਜੀ ਦੀ ਉਮਰ ਕੋਈ 14 ਕੁ ਸਾਲ ਦੀ ਹੋਵੇਗੀ ਤੇ ਬਸੰਤ ਪੰਚਮੀ ਤੇ ਇਸ ਮੇਲੇ ਦੇ ਉੱਤੇ ਪਹੁੰਚੇ ਤੇ ਹਰੀ ਸਿੰਘ ਨੇ ਆਪਣੀ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਤੇ ਉਹਨਾਂ ਦੀ ਇਸ ਸ਼ਸਤਰ ਵਿੱਦਿਆ ਦੇ ਜੌਹਰ ਨੂੰ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਆਸ਼-ਆਸ਼ ਕਰ ਉੱਠੇ ਤੇ ਉਹਨਾਂ ਨੇ ਖੁਸ਼ ਹੋ ਕੇ ਆਪਣੇ ਗਲ ਦਾ ਸੋਨੇ ਦਾ ਕੈਂਠਾ ਉਤਾਰ ਕੇ ਹਰੀ ਸਿੰਘ ਦੇ ਗਲ ਵਿੱਚ ਪਾਇਆ ਤੇ ਹਰੀ ਸਿੰਘ ਨੂੰ ਗਲਵੱਕੜੀ ਦੇ ਵਿੱਚ ਲਿਆ ਤੇ ਨਾਲ ਹੀ ਆਪਣੀ ਫੌਜ ਦੇ ਵਿੱਚ ਸ਼ਾਮਲ ਕਰਕੇ ਤੇ ਆਪਣੇ ਅੰਗ ਰੱਖਿਆਂ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰ ਲਿਆ। ਇੱਕ ਵਾਰ ਸਰਦਾਰ ਹਰੀ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸ਼ਿਕਾਰ ਖੇਡਣ ਵਾਸਤੇ ਗਏ ਤੇ ਸ਼ਿਕਾਰਗਾਹ ਦੇ ਵਿੱਚੋਂ ਇੱਕ ਸ਼ੇਰ ਇੰਨੀ ਤੇਜ਼ੀ ਨਾਲ ਅੱਗੇ ਵਧਿਆ ਕਿ ਹਰੀ ਸਿੰਘ ਦੇ ਕੋਲ ਆਪਣੀ ਤਲਵਾਰ ਮਿਆਨ ਵਿੱਚੋਂ ਕੱਢਣ ਦਾ ਸਮਾਂ ਹੀ ਨਾ ਮਿਲਿਆ। ਤੇ ਜਿੰਨੀ ਤੇਜ਼ੀ ਨਾਲ ਸ਼ੇਰ ਵਧਿਆ ਤੇ ਸ਼ੇਰ ਤੋਂ ਕਿਤੇ ਵੱਧ ਕੇ ਤੇਜ਼ੀ ਦੇ ਨਾਲ ਹਰੀ ਸਿੰਘ ਨੇ ਸ਼ੇਰ ਨੂੰ ਜਬਾੜੇ ਤੋਂ ਪਟਕ ਕੇ ਜ਼ਮੀਨ ਤੇ ਪਟਕਾ ਮਾਰਿਆ ਤੇ ਸ਼ੇਰ ਦੇ ਸੰਭਲਣ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀ ਤਲਵਾਰ ਕੱਢ ਕੇ ਸ਼ੇਰ ਦੀ ਧੌਣ ਜਿਹੜੀ ਸੀ ਉਹ ਧੜ ਦੇ ਨਾਲੋਂ ਅਲੱਗ ਕਰ ਦਿੱਤੀ। ਤੇ ਇਸ ਸਾਰੇ ਕੌਤਕ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਨੇੜਿਓਂ ਤੱਕਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਹਰੀ ਸਿੰਘ ਦੇ ਨਾਲ ਨਲੂਆ ਸ਼ਬਦ ਜਿਹੜਾ ਸੀ ਉਹ ਲਗਾ ਦਿੱਤਾ। ਹਰੀ ਸਿੰਘ ਨਲੂਆ, ਇੱਥੋਂ ਹੀ ਉਹਨਾਂ ਦੇ ਨਾਮ ਦੇ ਨਾਲ ਸ਼ਬਦ ਜੁੜਦਾ ਹੈ, ਕਿਉਂਕਿ ਨਲ ਰਾਜੇ ਦੇ ਬਾਰੇ ਵਿੱਚ ਇਹ ਸੁਣਿਆ ਜਾਂਦਾ ਹੈ ਕਿ ਉਹ ਸ਼ੇਰ ਦਾ ਸ਼ਿਕਾਰ ਕਰਦਾ ਸੀ। ਸ਼ੇਰ ਦਾ ਸ਼ਿਕਾਰ ਜ਼ਿਆਦਾਤਰ ਨੇਜੇ ਦੇ ਨਾਲ, ਬੰਦੂਕ ਦੀ ਗੋਲੀ ਦੇ ਨਾਲ, ਤੀਰ ਦੇ ਨਾਲ ਦੂਰੋਂ ਕੀਤਾ ਜਾਂਦਾ ਹੈ, ਪਰ ਹੱਥਾਂ ਦੇ ਨਾਲ ਸ਼ੇਰ ਦਾ ਸ਼ਿਕਾਰ ਜਿਹੜਾ ਹੈ ਉਹ ਬਹਾਦਰ ਹੀ ਕਰ ਸਕਦਾ ਹੈ। ਤੇ ਕਈਆਂ ਦਾ ਵਿਚਾਰ ਹੈ ਕਿ ਹਰੀ ਸਿੰਘ ਨੇ ਜਬਾੜੇ ਤੋਂ ਫੜ ਕੇ ਸ਼ੇਰ ਨੂੰ ਚੀਰ ਦਿੱਤਾ ਸੀ। ਇਸ ਤਰ੍ਹਾਂ ਸ਼ੇਰ ਨੂੰ ਮੌਤ ਦੇ ਘਾਟ ਉਤਾਰਨ ਕਰਕੇ ਤੇ ਉਹਨਾਂ ਦਾ ਨਾਮ ਨਲੂਆ ਪੈ ਗਿਆ। ਸਰਦਾਰ ਹਰੀ ਸਿੰਘ ਨਲੂਆ ਨੇ ਸਭ ਤੋਂ ਪਹਿਲਾਂ ਕਸੂਰ ਦੀ ਲੜਾਈ ਦੇ ਵਿੱਚ ਹਿੱਸਾ ਲਿਆ ਤੇ ਉਹਨਾਂ ਨੇ ਆਪਣੀ ਵੀਰਤਾ ਤੇ ਬਹਾਦਰ ਦੇ ਜੌਹਰ ਦਿਖਾਏ। ਤੇ ਕਸੂਰ ਦੀ ਜਿੱਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ 30,000 ਰੁਪਈਆ ਸਾਲਾਨਾ ਜਗੀਰ ਹਰੀ ਸਿੰਘ ਨਲੂਆ ਨੂੰ ਦੇ ਦਿੱਤੀ। ਉਸ ਤੋਂ ਬਾਅਦ ਮੁਲਤਾਨ ਦੀ ਜੰਗ ਜਿੱਤੀ ਤੇ ਮੁਲਤਾਨ ਦੀ ਜੰਗ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਜੀ ਦੀ ਆਮਦਨੀ ਦੇ ਵਿੱਚ 20,000 ਰੁਪਈਆ ਸਾਲਾਨਾ ਹੋਰ ਵਾਧਾ ਕਰ ਦਿੱਤਾ। ਇਸ ਤੋਂ ਬਾਅਦ ਅਟਕ ਦੀ ਜੰਗ ਹੋਈ ਤੇ ਅਟਕ ਦੀ ਜੰਗ ਦੀ ਜਿੱਤ ਤੋਂ ਬਾਅਦ ਮਹਾਰਾਜੇ ਨੇ ਗੁਜਰਾਂਵਾਲਾ ਦਾ ਇਲਾਕਾ ਹਰੀ ਸਿੰਘ ਨੂੰ ਦੇ ਦਿੱਤਾ ਔਰ ਮਹਾਰਾਜੇ ਨੂੰ ਇਸ ਜੰਗ ਦੇ ਵਿੱਚ, ਇਸ ਜੰਗ ਤੋਂ ਬਾਅਦ ਕੋਹੇ ਨੂਰ ਹੀਰੇ ਦੀ ਪ੍ਰਾਪਤੀ ਹੋਈ ਸੀ। ਇਸ ਤੋਂ ਬਾਅਦ ਕਸ਼ਮੀਰ ਵੱਲ ਦਾ ਰੁਖ ਕੀਤਾ ਸਿੱਖਾਂ ਨੇ ਤੇ ਕਸ਼ਮੀਰ ਦੀ ਜਿੱਤ ਹੋਈ ਤੇ ਕਸ਼ਮੀਰ ਦੀ ਜਿੱਤ ਤੋਂ ਬਾਅਦ ਮਹਾਰਾਜੇ ਨੇ ਹਰੀ ਸਿੰਘ ਨਲੂਆ ਨੂੰ ਕਸ਼ਮੀਰ ਦਾ ਗਵਰਨਰ ਥਾਪਿਆ ਤੇ ਨਾਲ ਹੀ ਉਹਨਾਂ ਨੂੰ ਆਪਣੇ ਨਾਮ ਦਾ ਸਿੱਕਾ ਚਲਾਉਣ ਦਾ ਅਧਿਕਾਰ ਵੀ ਦੇ ਦਿੱਤਾ। ਇਸ ਤੋਂ ਅੱਗੇ ਮੁੰਗੇਰ ਦੀ ਜੰਗ ਹੋਈ ਤੇ ਮੁੰਗੇਰ ਦੀ ਜੰਗ ਤੋਂ ਬਾਅਦ ਹਰੀ ਸਿੰਘ ਨੂੰ ਹਜ਼ਾਰੇ ਦਾ ਗਵਰਨਰ ਬਣਾਇਆ ਗਿਆ। ਇਸ ਤੋਂ ਬਾਅਦ ਨੌਸ਼ਹਿਰੇ ਦੀ ਜੰਗ ਹੋਈ ਤੇ ਨੌਸ਼ਹਿਰੇ ਦੀ ਜੰਗ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਤੇ ਅਕਾਲੀ ਫੂਲਾ ਸਿੰਘ ਜੀ, ਇਹ ਦੋ ਜਰਨੈਲ ਜਿਹੜੇ ਸਨ, ਮੋਹਰੀ ਹੋ ਕੇ ਲੜੇ ਸਨ ਤੇ ਇਸ ਜੰਗ ਦੇ ਵਿੱਚ ਵੀ ਸਿੱਖਾਂ ਦੀ ਜਿੱਤ ਹੋਈ, ਪਰ ਇਸ ਜੰਗ ਦੇ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸ਼ਹਾਦਤ ਹੋਈ।
ਜਦੋਂ ਮਹਾਰਾਜੇ ਦੇ ਉੱਤਰਾਧਿਕਾਰੀ ਦੀ ਗੱਲ ਆਈ ਤੇ ਸਰਦਾਰ ਹਰੀ ਸਿੰਘ ਨਲੂਆ ਨੇ ਇਹ ਸਲਾਹ ਦਿੱਤੀ ਸੀ ਕਿ ਸਿੱਖ ਰਾਜ ਦੀ ਵਾਗਡੋਰ ਪੰਜ ਪਿਆਰਿਆਂ ਦੀ ਸੰਸਦਾ ਦੇ ਹੱਥ ਦੇ ਵਿੱਚ ਦੇਣੀ ਚਾਹੀਦੀ ਹੈ। ਸਰਦਾਰ ਹਰੀ ਸਿੰਘ ਨਲੂਆ ਉਹ ਮਹਾਨ ਬਹਾਦਰ ਸੂਰਬੀਰ ਯੋਧੇ ਹਨ, ਜਿਨ੍ਹਾਂ ਨੇ ਹਿੰਦੁਸਤਾਨ ਦੇ ਕੋਲੋਂ ਖੁੱਸਿਆ ਹੋਇਆ ਇਲਾਕਾ 836 ਸਾਲਾਂ ਤੋਂ ਉਸ ਇਲਾਕੇ ਨੂੰ ਹਿੰਦੁਸਤਾਨ ਦੇ ਵਿੱਚ ਸ਼ਾਮਲ ਕਰਕੇ ਖਾਲਸਾ ਰਾਜ ਦੇ ਵਿੱਚ ਸ਼ਾਮਲ ਕੀਤਾ। ਸਰਦਾਰ ਹਰੀ ਸਿੰਘ ਨਲੂਆ ਨੇ ਜਮਰੌਦ ਦੇ ਅਸਥਾਨ ਤੇ ਇੱਕ ਕਿਲ੍ਹਾ ਉਸਾਰਿਆ ਦਰਾ ਖੈਬਰ ਦੇ ਕੋਲ, ਤੇ ਇਹ ਦਰਾ ਖੈਬਰ ਉਹੀ ਥਾਂ, ਉਹੀ ਰਸਤਾ ਹੈ ਜਿੱਥੋਂ ਜਿੰਨੇ ਵੀ ਹਮਲਾਵਰ ਹਿੰਦੁਸਤਾਨ ਦੇ ਉੱਤੇ ਆਉਂਦੇ ਸਨ, ਇੱਥੋਂ ਦੀ ਲੰਘ ਕੇ ਹੀ ਆਉਂਦੇ ਸਨ। ਤੇ ਸਰਦਾਰ ਹਰੀ ਸਿੰਘ ਨੇ ਦਰਾ ਖੈਬਰ ਤੱਕ ਆਪਣੀ ਸੂਰਬੀਰਤਾ ਤੇ ਬਹਾਦਰੀ ਦੀ ਧਾਕ ਜਮਾਈ ਤੇ ਇੱਥੇ ਫਿਰ ਇੱਕ ਕਿਲ੍ਹਾ ਉਸਾਰਿਆ, ਜਿਸ ਨੂੰ ਜਮਰੌਦ ਦਾ ਕਿਲ੍ਹਾ ਕਿਹਾ ਜਾਂਦਾ ਹੈ। ਸੰਨ 1836 ਦੀ 17 ਅਕਤੂਬਰ ਨੂੰ ਇਸ ਕਿਲ੍ਹੇ ਦੀ ਨੀਂਹ ਰੱਖੀ ਗਈ ਸੀ। ਸੋ ਕਾਬਲ ਦੀਆਂ ਫੌਜਾਂ ਨੇ ਜਦੋਂ ਜਮਰੌਦ ਦੇ ਉੱਤੇ ਚੜ੍ਹਾਈ ਕੀਤੀ ਤੇ ਉਸ ਵਕਤ ਸਰਦਾਰ ਹਰੀ ਸਿੰਘ ਨਲੂਆ ਜਿਹੜੇ ਹਨ, ਉਹ ਪਿਸ਼ਾਵਰ ਦੇ ਵਿੱਚ ਸਨ ਤੇ ਸਰਦਾਰ ਹਰੀ ਸਿੰਘ ਨਲੂਆ ਉਸ ਵਕਤ ਬਿਮਾਰ ਸਨ, ਬਿਮਾਰੀ ਦੀ ਹਾਲਤ ਵਿੱਚ ਸਨ। ਉਧਰ ਜਮਰੌਦ ਦਾ ਕਿਲ੍ਹਾ ਜਿਹੜਾ ਹੈ, ਇਸ ਦੇ ਵਿੱਚ ਬੀਬੀ ਹਰਸ਼ਰਨ ਕੌਰ ਅਤੇ ਉਸ ਦੇ ਪਤੀ ਰਿਹਾ ਕਰਦੇ ਸਨ। ਬੀਬੀ ਹਰਸ਼ਰਨ ਕੌਰ ਇੱਕ ਹਿੰਦੂ ਲੜਕੀ ਸੀ, ਜਿਸ ਦਾ ਪਹਿਲਾ ਨਾਮ ਸ਼ਰਣੀ ਸੀ ਔਰ ਇਸ ਨੂੰ ਜਦੋਂ ਵਿਆਹ ਕੇ ਲਿਆ ਰਹੇ ਸਨ ਤੇ ਰਸਤੇ ਦੇ ਵਿੱਚ ਡੋਲਾ ਜਿਹੜਾ ਸੀ ਉਹ ਖੋਹ ਲਿਆ ਗਿਆ ਸੀ। ਬਰਾਤੀਆਂ ਵਿੱਚੋਂ ਕਿਸੇ ਦੀ ਹਿੰਮਤ ਨਾ ਪਈ ਉਹਨਾਂ ਦਾ ਮੁਕਾਬਲਾ ਕਰਨ ਦੀ, ਪਰ ਇਸ ਬੀਬੀ ਨੇ ਉਸ ਜ਼ਾਲਮ ਦਾ ਮੁਕਾਬਲਾ ਕੀਤਾ, ਕਿਉਂਕਿ ਇਸ ਦੇ ਸਹੁਰਾ ਪਰਿਵਾਰ ਜਿਹੜੇ ਸਨ, ਉਹ ਸਰਦਾਰ ਹਰੀ ਸਿੰਘ ਨਲੂਆ ਦੇ ਕੋਲ ਆ ਕੇ ਉਹਨਾਂ ਨੇ ਫਰਿਆਦ ਕੀਤੀ। ਸਰਦਾਰ ਹਰੀ ਸਿੰਘ ਨਲੂਆ ਨੇ ਆਪਣੇ ਇੱਕ ਜਰਨੈਲ ਸਰਦਾਰ ਪਹਾੜਾ ਸਿੰਘ ਨੂੰ ਭੇਜਿਆ ਤੇ ਜਦੋਂ ਸਰਦਾਰ ਪਹਾੜਾ ਸਿੰਘ ਜੀ ਉੱਥੇ ਪਹੁੰਚਦੇ ਹਨ ਤੇ ਇਹ ਬੀਬੀ ਉਸ ਪਠਾਣ ਦੀ ਹਿੱਕ ਦੇ ਉੱਤੇ ਆਪਣੇ ਗੋਡੇ ਰੱਖ ਕੇ ਤੇ ਬੰਦੂਕ ਹੱਥ ਦੇ ਵਿੱਚ ਫੜ ਕੇ ਉਸ ਨੂੰ ਮਾਰਨ ਦੀ ਤਿਆਰੀ ਦੇ ਵਿੱਚ ਸੀ। ਤੇ ਇਹ ਬੀਬੀ ਇਹ ਗੱਲ ਕਹਿ ਰਹੀ ਸੀ ਕਿ ਜੇ ਕਿਤੇ ਇੱਕ ਵੀ ਬਰਾਤੀਆਂ ਦੇ ਵਿੱਚੋਂ ਮੇਰੇ ਨਾਲ ਹੋ ਜਾਂਦਾ ਤੇ ਮੈਂ ਤੇਰਾ ਫਾਹਾ ਉਦੋਂ ਹੀ ਵੱਢ ਦੇਣਾ ਸੀ। ਸੋ ਇਸ ਬੀਬੀ ਦੀਆਂ ਇਹਨਾਂ ਬਹਾਦਰੀ ਦੀਆਂ ਸਾਰੀਆਂ ਗੱਲਾਂ ਨੂੰ ਸਰਦਾਰ ਪਹਾੜਾ ਸਿੰਘ ਜੀ ਨੇ ਸੁਣਿਆ ਸੀ। ਸੋ ਇਸ ਬੀਬੀ ਨੂੰ ਉਸ ਜ਼ਾਲਮ ਦੀ ਕੈਦ ਵਿੱਚੋਂ ਛੁਡਵਾ ਕੇ ਜਦੋਂ ਸਰਦਾਰ ਹਰੀ ਸਿੰਘ ਨਲੂਆ ਦੇ ਕੋਲ ਲਿਆਂਦਾ ਗਿਆ ਤੇ ਸਰਦਾਰ ਹਰੀ ਸਿੰਘ ਨਲੂਆ ਨੇ ਇਸ ਬੀਬੀ ਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਕਿਹਾ ਕਿ ਜਾਓ ਬੱਚੀ, ਹੁਣ ਆਪਣੇ ਪਿੰਡ। ਪਰ ਇਸ ਲੜਕੀ ਨੇ ਆਪਣੇ ਸਹੁਰੇ ਪਰਿਵਾਰ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਕਿ ਜਿਹੜੇ ਮੇਰੀ ਪਹਿਲੇ ਰੱਖਿਆ ਨਹੀਂ ਕਰ ਸਕੇ ਤੇ ਹੁਣ ਉਹ ਮੇਰੀ ਰੱਖਿਆ ਕਿਵੇਂ ਕਰਨਗੇ, ਇਸ ਕਰਕੇ ਹੁਣ ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਵਾਪਸ ਨਹੀਂ ਜਾਣਾ। ਸੋ ਇਸ ਨੇ ਸਿੰਘਾਂ ਦੀ ਛਾਉਣੀ ਦੇ ਵਿੱਚ ਹੀ ਰਹਿਣ ਦਾ ਫੈਸਲਾ ਕਰ ਲਿਆ। ਸਰਦਾਰ ਹਰੀ ਸਿੰਘ ਨਲੂਆ ਨੇ ਅੰਮ੍ਰਿਤ ਛਕਾਇਆ ਇਸ ਲੜਕੀ ਅਤੇ ਇਸ ਦੇ ਪਤੀ ਨੂੰ ਤੇ ਇਸ ਦਾ ਨਾਮ ਸ਼ਰਣੀ ਤੋਂ ਹਰਸ਼ਰਨ ਕੌਰ ਹੋਇਆ ਤੇ ਇਹ ਦੋਵੇਂ ਪਤੀ ਪਤਨੀ ਜਮਰੌਦ ਦੇ ਕਿਲ੍ਹੇ ਦੇ ਵਿੱਚ ਰਹਿ ਕੇ ਹੀ ਸੇਵਾ ਕਰਿਆ ਕਰਦੇ ਸਨ। ਜਦੋਂ ਜਮਰੌਦ ਦੇ ਉੱਤੇ ਅਫਗਾਨੀਆਂ ਨੇ ਹਮਲਾ ਕੀਤਾ ਤੇ ਉਸ ਵਕਤ ਸਰਦਾਰ ਹਰੀ ਸਿੰਘ ਨਲੂਆ ਪਿਸ਼ਾਵਰ ਦੇ ਵਿੱਚ ਸਨ, ਜੋ ਕਿ ਬਿਮਾਰੀ ਦੀ ਹਾਲਤ ਵਿੱਚ ਸਨ।
ਤੇ ਉੱਥੋਂ ਬੀਬੀ ਹਰਸ਼ਰਨ ਕੌਰ ਰਾਤ ਦੇ ਸਮੇਂ ਦੇ ਵਿੱਚ ਲੜਦੀ ਹੋਈ ਤੇ ਪਿਸ਼ਾਵਰ ਪਹੁੰਚਦੀ ਹੈ ਤੇ ਇਸ ਹਮਲੇ ਦੀ ਖਬਰ ਸਰਦਾਰ ਹਰੀ ਸਿੰਘ ਨਲੂਆ ਨੂੰ ਦਿੱਤੀ ਜਾਂਦੀ ਹੈ। ਸਰਦਾਰ ਹਰੀ ਸਿੰਘ ਨਲੂਆ ਉਸੇ ਵੇਲੇ ਹੀ ਝੱਟ ਤਿਆਰ ਹੋ ਜਾਂਦੇ ਹਨ। ਵੈਦ ਨੇ ਹਰੀ ਸਿੰਘ ਨਲੂਆ ਨੂੰ ਜੰਗ ਦੇ ਮੈਦਾਨ ਵਿੱਚੋਂ ਜਾਣ ਤੋਂ ਰੋਕਿਆ ਤੇ ਕਹਿਣ ਲੱਗਾ ਕਿ ਕੌਮ ਨੂੰ ਤੁਹਾਡੀ ਜਾਨ ਦੀ ਅਜੇ ਲੋੜ ਹੈ, ਇਸ ਕਰਕੇ ਤੁਸੀਂ ਬਿਮਾਰ ਹੋ, ਜੰਗ ਦੇ ਮੈਦਾਨ ਵਿੱਚ ਨਾ ਜਾਓ। ਅੱਗੋਂ ਹਰੀ ਸਿੰਘ ਨਲੂਆ ਨੇ ਜਵਾਬ ਦਿੱਤਾ ਸੀ, ਕੌਮ ਨੂੰ ਲੋੜ ਹੈ ਤਾਹੀਓਂ ਤੋਂ ਮੈਂ ਚੱਲਿਆ ਹਾਂ। ਜੇਕਰ ਪੰਥ ਦੀ ਸ਼ਾਨ ਬਚੀ ਰਹੀ ਤੇ ਹਜ਼ਾਰਾਂ ਨਲੂਏ ਪੈਦਾ ਹੋ ਜਾਣਗੇ, ਜੇ ਪੰਥ ਦੀ ਸ਼ਾਨ ਨਾ ਰਹੀ ਤੇ ਲੱਖਾਂ ਨਲੂਏ ਵਿਦੇਸ਼ੀਆਂ ਦੀਆਂ ਕਠਪੁਤਲੀਆਂ ਬਣ ਕੇ ਰਹਿ ਜਾਣਗੇ। ਕਿਉਂਕਿ ਜਮਰੌਦ ਦਾ ਕਿਲ੍ਹਾ ਸਰਦਾਰ ਹਰੀ ਸਿੰਘ ਨਲੂਆ ਨੇ 1836 ਦੇ ਵਿੱਚ ਉਸਾਰਿਆ ਸੀ ਤੇ ਇਸ ਕਿਲ੍ਹੇ ਦੀ ਉਸਾਰੀ ਤੋਂ ਬਾਅਦ ਈਰਾਨ, ਇਰਾਕ ਆਦਿ ਇਲਾਕਿਆਂ ਤੋਂ ਹਿੰਦੁਸਤਾਨ ਉੱਤੇ ਹੋਣ ਵਾਲੇ ਹਮਲੇ ਜਿਹੜੇ ਸਨ, ਉਹ ਸਦਾ ਲਈ ਬੰਦ ਹੋ ਗਏ ਸਨ ਤੇ ਬੜੀ ਬਹਾਦਰੀ ਦੇ ਨਾਲ ਸਿੱਖ ਫੌਜਾਂ ਨੇ ਇੱਥੋਂ ਤੱਕ ਪਹੁੰਚ ਕੀਤੀ ਸੀ। ਇਸ ਕਰਕੇ ਸਰਦਾਰ ਹਰੀ ਸਿੰਘ ਨਲੂਆ ਬਿਮਾਰੀ ਦੀ ਹਾਲਤ ਵਿੱਚ ਜੰਗ ਦੇ ਮੈਦਾਨ ਵੱਲ ਨੂੰ ਵਧੇ। ਉੱਧਰ ਰਸਤੇ ਦੇ ਵਿੱਚ ਦਰਾ ਖੈਬਰ ਦੇ ਕੋਲ ਹੀ ਪਹੁੰਚਦੇ ਹਨ ਤੇ ਇੱਕ ਪੱਥਰ ਚਟਾਨ ਦੇ ਓਹਲੇ ਲੁਕੇ ਹੋਏ ਪਠਾਨ ਦੀ ਗੋਲੀ ਦਾ ਸ਼ਿਕਾਰ ਹੋ ਜਾਂਦੇ ਹਨ। ਸੋ ਸਿੱਖ ਇਤਿਹਾਸ ਜਿਹੜਾ ਹੈ, ਸਰਦਾਰ ਹਰੀ ਸਿੰਘ ਨਲੂਆ ਦੀ ਸ਼ਹਾਦਤ ਦੇ ਉੱਤੇ ਡੋਗਰੇ ਗੱਦਾਰਾਂ ਦਾ ਹੱਥ ਮੰਨਦਾ ਹੈ। ਸਰਦਾਰ ਹਰੀ ਸਿੰਘ ਨਲੂਆ ਦੀ ਸ਼ਹੀਦੀ 30 ਅਪ੍ਰੈਲ ਸੰਨ 1837 ਨੂੰ ਦਰਾ ਖੈਬਰ ਦੇ ਕੋਲ ਹੋਈ ਸੀ, ਜਿਸ ਦੇ ਵਿੱਚ ਧਿਆਨ ਸਿੰਘ ਡੋਗਰੇ ਦਾ ਹੱਥ ਦੱਸਿਆ ਜਾਂਦਾ ਹੈ, ਕਿਉਂਕਿ ਧਿਆਨ ਸਿੰਘ ਡੋਗਰੇ ਨੇ ਹਰੀ ਸਿੰਘ ਨਲੂਆ ਵੱਲੋਂ ਲਿਖੀਆਂ ਹੋਈਆਂ ਕਈ ਚਿੱਠੀਆਂ ਜਿਹੜੀਆਂ ਸਨ, ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਣ ਹੀ ਨਹੀਂ ਦਿੱਤੀਆਂ, ਰਸਤੇ ਵਿੱਚ ਹੀ ਗੁੰਮ ਕਰ ਦਿੱਤੀਆਂ। ਜਦੋਂ ਰੋਹਤਾਸ ਦੇ ਅਸਥਾਨ ਤੇ ਸਰਦਾਰ ਹਰੀ ਸਿੰਘ ਦੀ ਸ਼ਹੀਦੀ ਦਾ ਖਤ ਧਿਆਨ ਸਿੰਘ ਡੋਗਰੇ ਨੇ ਪੜ੍ਹਿਆ ਤੇ ਮਹਾਰਾਜੇ ਨੇ ਗੜਵਾ ਜਿਹੜਾ ਸੀ ਉਹ ਵਗਾਹ ਮਾਰਿਆ, ਜੋ ਧਿਆਨ ਸਿੰਘ ਦੀ ਲੱਤ ਦੇ ਉੱਤੇ ਵੱਜਾ। ਇਸ ਘਟਨਾ ਦਾ ਜ਼ਿਕਰ ਕਾਦਰ ਯਾਰ ਇਸ ਤਰ੍ਹਾਂ ਕਰਦਾ ਹੈ: ਗੈਣ ਗੁੱਸੇ ਦੇ ਨਾਲ ਮਹਾਰਾਜ ਯਾਰੋ, ਗੜਵਾ ਮਾਰੇ ਵਜ਼ੀਰ ਦੀ ਟੰਗ ਉੱਤੇ, ਆਖੇ ਦੂਰ ਹੋ ਜਾ ਮੇਰੀਆਂ ਅੱਖੀਆਂ ਤੋਂ, ਕੁਝ ਫਾਇਦਾ ਨਹੀਂ ਤੇਰੇ ਸੰਗ ਉੱਤੇ। ਪਹਿਲੋਂ ਖਬਰ ਨਾ ਕੀਤੋ ਮੂਲ ਮੈਨੂੰ, ਫੌਜਾਂ ਮਦਦ ਨੂੰ ਘੱਲਦਾ ਜੰਗ ਉੱਤੇ। ਕਾਦਰ ਯਾਰ ਆ ਦੱਸਿਆ ਉਸ ਵੇਲੇ, ਜਦੋਂ ਸੱਟ ਆ ਪਈ ਐ ਰੰਗ ਉੱਤੇ। ਸੋ ਧਿਆਨ ਸਿੰਘ ਡੋਗਰੇ ਨੇ ਗੱਦਾਰੀ ਕਰਕੇ ਹੀ ਹਰੀ ਸਿੰਘ ਨਲੂਏ ਵਰਗੇ ਜਰਨੈਲਾਂ ਨੂੰ ਖਤਮ ਕਰਵਾਇਆ। ਸੋ ਸਰਦਾਰ ਹਰੀ ਸਿੰਘ ਨਲੂਆ ਜਿਹੜੇ ਹਨ, ਉਹ ਸੂਝਵਾਨ, ਸਿਆਣੇ ਤੇ ਗੁਰਬਾਣੀ ਦੇ ਪ੍ਰੇਮੀ ਸਨ। ਉਹਨਾਂ ਨੂੰ ਬਹੁਤ ਸਾਰੀ ਗੁਰਬਾਣੀ ਜਿਹੜੀ ਸੀ ਉਹ ਕੰਠ ਸੀ। ਉਹ ਗੁਰੂ ਦੇ ਉੱਤੇ ਸਿੱਖੀ ਸਿਦਕ ਤੇ ਭਰੋਸਾ ਰੱਖਦੇ ਸਨ ਤੇ ਉਹ ਹਰੇਕ ਗੱਲ ਦੇ ਨਾਲ ਗੁਰਬਾਣੀ ਦੀ ਤੁਕ ਪੜ੍ਹ ਕੇ ਉਸ ਦਾ ਦ੍ਰਿਸ਼ਟਾਂਤ ਦੇ ਕੇ ਗੱਲ ਸਮਝਾਉਂਦੇ ਸਨ। ਉਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਸਨ, ਪੱਕੇ ਅਭਿਆਸੀ ਤੇ ਨਿਤਨੇਮੀਏ ਸਨ। ਸਰਦਾਰ ਹਰੀ ਸਿੰਘ ਨਲੂਆ ਨੇ ਆਪਣੀ ਜਾਇਦਾਦ ਦੇ ਵਿੱਚੋਂ ਹੀ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਕਰਵਾਈ। ਇਸ ਤੋਂ ਇਲਾਵਾ ਜੋਗਾ ਸਿੰਘ, ਭਾਈ ਜੋਗਾ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ ਗੁਰਦੁਆਰਾ ਹੈ, ਉਸ ਦੀ ਸੇਵਾ ਵੀ ਸਰਦਾਰ ਹਰੀ ਸਿੰਘ ਨਲੂਆ ਨੇ ਕਰਵਾਈ। ਇਸ ਤੋਂ ਇਲਾਵਾ ਸ੍ਰੀ ਦਰਬਾਰ ਸਾਹਿਬ ਜੀ ਦੀ ਇਮਾਰਤ ਵਾਸਤੇ ਸੋਨੇ ਦੀ ਸੇਵਾ ਦੇ ਵਿੱਚ ਵੀ ਹਰੀ ਸਿੰਘ ਨਲੂਆ ਨੇ ਆਪਣਾ ਯੋਗਦਾਨ ਪਾਇਆ।
ਸਰਦਾਰ ਹਰੀ ਸਿੰਘ ਨਲੂਆ ਨੇ ਆਪਣੀ ਪ੍ਰਾਣ ਤਿਆਗਣ ਤੋਂ ਪਹਿਲਾਂ ਸਰਦਾਰ ਮਹਾਂ ਸਿੰਘ ਨੂੰ ਇਹ ਗੱਲ ਕਹੀ ਸੀ ਕਿ ਮੇਰੀ ਸ਼ਹੀਦੀ ਨੂੰ ਓਨੀ ਦੇਰ ਗੁੰਮ ਰੱਖਣਾ, ਜਦੋਂ ਤੱਕ ਲਾਹੌਰ ਤੋਂ ਖਾਲਸਾ ਫੌਜਾਂ ਜਿਹੜੀਆਂ ਹਨ ਉਹ ਪਹੁੰਚ ਨਹੀਂ ਜਾਂਦੀਆਂ, ਓਨੀ ਦੇਰ ਤੱਕ ਮੇਰੀ ਸ਼ਹੀਦੀ ਦੀ ਖਬਰ ਨੂੰ ਗੁੰਮ ਰੱਖਣਾ। ਸੋ ਇਸ ਤਰ੍ਹਾਂ ਕੁਝ ਹਦਾਇਤਾਂ ਸਰਦਾਰ ਮਹਾਂ ਸਿੰਘ ਨੂੰ ਕਰਕੇ ਤੇ ਇਹ ਸਿੱਖਾਂ ਦਾ ਮਹਾਨ ਜਰਨੈਲ ਜਿਹੜਾ ਸੀ, ਉਸ ਦਾ ਆਤਮਾ ਜਿਹੜਾ ਸੀ ਸਰੀਰ ਨੂੰ ਛੱਡ ਕੇ ਉਡਾਰੀ ਮਾਰ ਗਿਆ। ਇੱਧਰ ਜਮਰੌਦ ਦੀ ਲੜਾਈ ਸਮੇਂ ਸਰਦਾਰ ਸੋਹਣ ਸਿੰਘ ਸੀਤਲ ਜੀ ਨੇ ਮਰਦੇ ਹੋਏ ਸਰਦਾਰ ਹਰੀ ਸਿੰਘ ਜੀ ਦੇ ਆਖਰੀ ਜਜ਼ਬਾਤਾਂ ਨੂੰ ਇੰਜ ਉਲੀਕਿਆ ਹੈ। ਮੇਰਾ ਮੂੰਹ ਕਾਬਲ ਵੱਲ ਰੱਖਣਾ, ਜਦ ਲੰਬੂ ਲਾਣਾ, ਮੇਰਾ ਨਾਂ ਲੈ ਲੈ ਕੇ ਤੁਸਾਂ ਨੇ ਰਣਜੀਤ ਵਜਾਉਣਾ, ਮੈਂ ਨਾਹੀਂ ਵੈਰੀ ਤੋਂ ਸਿੱਕਿਆ ਕਦੇ ਮੂੰਹ ਪਵਾਉਣਾ, ਮੇਰਾ ਖੂਨ ਹੈ ਝੰਡਾ ਰੰਗਿਆ ਵਿੱਚ ਮੈਦਾਨ ਝੁਲਾਉਣਾ, ਮੈਂ ਨਾਲ ਤੁਸਾਂ ਦੇ ਰਹਾਂਗਾ, ਤੁਸਾਂ ਮੌਤ ਤੋਂ ਨਹੀਂ ਘਬਰਾਉਣਾ। ਸੋ ਸਰਦਾਰ ਹਰੀ ਸਿੰਘ ਨਲੂਆ ਨੇ ਆਪਣੇ ਜਰਨੈਲਾਂ ਨੂੰ, ਸਿਪਾਹੀਆਂ ਨੂੰ ਇਹ ਹਦਾਇਤ ਕੀਤੀ ਕਿ ਮੇਰੀ ਮੌਤ ਦੀ ਖਬਰ ਨੂੰ ਛੁਪਾ ਕੇ ਰੱਖਣਾ, ਜਦੋਂ ਤੱਕ ਹੋਰ ਖਾਲਸਾ ਫੌਜ ਜਿਹੜੀ ਹੈ ਉਹ ਪਹੁੰਚ ਨਹੀਂ ਜਾਂਦੀ। ਸੋ ਇਹ ਹਨ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।